ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev ji charity trust Italy ਵੱਲੋਂ ਜੋ ਹੜ੍ਹ ਪੀੜਤਾਂ ਦਾ ਨੁਕਸਾਨ ਹੋਇਆ ਸੀਗਾ, ਉਹਨਾਂ ਵੱਲੋਂ ਮੰਗ ਆਈ ਸੀ ਵੀ ਜਦੋਂ ਘਰਾਂ ਦੇ ਵਿੱਚ ਪਾਣੀ ਵੜ ਗਿਆ, ਉਹਨਾਂ ਦੇ ਜਿਹੜੇ ਵੀ ਕੱਪੜੇ ਸੀ ਸਾਰੇ ਖਰਾਬ ਹੋ ਗਏ ਤੇ ਪੇਟੀਆਂ ਤੱਕ ਪਾਣੀ ਵੜ ਗਿਆ, ਤੇ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਸੀ ਵੀ ਸਾਨੂੰ ਗੱਦਿਆਂ ਦੀ ਲੋੜ ਹੈ। Shri Guru Nanak Dev ji charity trust Italy ਵੱਲੋਂ ਉਹਨਾਂ ਨੂੰ ਗੱਦਿਆਂ ਦੀ ਜੋ ਸੇਵਾ ਕੀਤੀ ਜਾਣੀ ਆ। ਕੱਲ੍ਹ ਇਹ ਪੈਲਸ ਦੇ ਵਿੱਚ ਆਪਾਂ ਟਰੱਕ ਲਾ ਲਿਆ ਸੀਗਾ ਤੇ ਅੱਜ ਟਰਾਲੀਆਂ ਦੇ ਵਿੱਚ ਲੋਡ ਕਰਕੇ ਆਪਾਂ ਗੱਦੇ ਅੱਗੇ ਜਿੱਥੇ ਨੁਕਸਾਨ ਹੋਇਆ ਉੱਥੇ ਜਾ ਕੇ ਆਪਾਂ ਸੇਵਾ ਕਰਕੇ ਆਉਣੀ ਆ ਜੀ। ਸੇਵਾ ਦਾ ਟਰਾਲੀ ਦੇ ਵਿੱਚ ਗੱਦੇ ਲੋਡ ਕਰ ਰਹੇ ਨੇ ਤੇ ਬਸ ਇੱਥੋਂ ਲੋਡ ਕਰਕੇ ਆਪਾਂ ਅੱਗੇ ਉੱਥੇ ਜਿੱਥੇ ਬੰਨ੍ਹ ਟੁੱਟਿਆ ਸੀਗਾ ਉੱਥੇ ਚਲੇ ਜਾਣਾ ਤੇ ਉੱਥੇ ਜਾ ਕੇ ਗੱਦਿਆਂ ਦੀ ਸੇਵਾ ਕਰਨੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev ji charity trust Italy ਵੱਲੋਂ ਜੋ ਗੱਦਿਆਂ ਦੀ ਸੇਵਾ ਕਰਾ ਰਹੀ ਆ, ਕਰਾਈ ਜਾ ਰਹੀ ਆ, ਤੇ ਇੱਕ ਟਰਾਲੀ ਲੋਡ ਕਰਤੀ ਔਰ ਦੂਸਰੀ ਟਰਾਲੀ ਇੱਧਰ ਲੋਡ ਹੋ ਰਹੀ ਆ ਤੇ ਦੂਸਰੀ ਟਰਾਲੀ ਇੱਧਰ ਲੋਡ ਹੋ ਰਹੀ ਆ, ਸੰਗਤ ਲੋਡ ਕਰ ਰਹੀ ਆ ਤੇ ਟਰਾਲੀਆਂ ਦੋਨੇ ਭਰ ਕੇ ਆਪਾਂ ਲੈ ਕੇ ਜਾਣੀਆਂ ਜਿੱਥੇ ਬੰਨ੍ਹ ਟੁੱਟਿਆ ਸੀਗਾ ਤੇ ਉੱਥੇ ਜਾ ਕੇ ਇਹ ਸੇਵਾ ਕਰਨੀ ਆ, ਕਿਉਂਕਿ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀਗਾ ਤੇ ਨੁਕਸਾਨ ਹੋ ਗਿਆ ਸੀਗਾ ਤੇ ਸੰਗਤ ਵੱਲੋਂ ਮੰਗ ਸੀਗੀ ਵੀ ਸਾਨੂੰ ਗੱਦੇ ਦਿੱਤੇ ਜਾਣ। Shri Guru Nanak Dev ji charity trust Italy ਵੱਲੋਂ ਇਹ ਗੱਦਿਆਂ ਦੀ ਜੋ ਸੇਵਾ ਭੇਜੀ ਗਈ ਸੀ ਅੱਜ। ਇੱਥੇ ਕੱਲ੍ਹ ਟਰੱਕ ਲਾ ਲਿਆ ਸੀਗਾ ਪੈਲਸ ਦੇ ਵਿੱਚ ਤੇ ਅੱਜ ਆਪਾਂ ਇਹ ਜੋ ਟਰਾਲੀਆਂ ਲੋਡ ਕਰਕੇ ਆਪਾਂ ਰਵਿਦਾਸ ਜਾਣਾ ਤੇ ਉੱਥੇ ਜੋ ਗੱਦੇ ਉਹਨਾਂ ਨੂੰ ਆਪਾਂ ਦੇਣੇ ਨੇ। Shri Guru Nanak Dev ji charity trust Italy ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਇਹ ਸੇਵਾ ਕਰਵਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਸੇਵਾ ਕਰਵਾਈ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev ji charity Trust Italy ਵੱਲੋਂ ਜੋ ਇਹ ਗੱਦਿਆਂ ਦੀ ਸੇਵਾ ਭੇਜੀ ਗਈ ਸੀਗੀ, ਕਿਉਂਕਿ ਆਪ ਜੀ ਨੂੰ ਪਤਾ ਹੀ ਆ ਵੀ ਇੱਥੇ ਜੋ ਬੰਨ ਟੁੱਟ ਗਿਆ ਸੀਗਾ ਤੇ ਨੁਕਸਾਨ ਹੋ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਸਾਰੇ ਲੀੜੇ ਕੱਪੜੇ ਜੋ ਵੀ ਨੁਕਸਾਨ ਹੋਇਆ, ਤੇ ਉਹਨਾਂ ਵੱਲੋਂ ਮੰਗ ਸੀਗੀ ਵੀ ਸਾਨੂੰ ਗੱਦੇ ਦਿੱਤੇ ਜਾਣ। Shri Guru Nanak Dev ji charity Trust Italy ਨੇ ਅੱਜ ਜੋ ਦੋ ਟਰਾਲੀਆਂ ਇਹ ਅਸੀਂ ਲੋਡ ਕੀਤੀਆਂ ਤੇ ਗੱਦੇ ਲੈ ਕੇ ਜਾ ਰਹੇ ਹਾਂ ਅਸੀਂ ਰਵਿਦਾਸ, ਤੇ ਉੱਥੇ ਗੱਦਿਆਂ ਦੀ ਸੇਵਾ ਕਰਾਵਾਂਗੇ ਤੇ ਜਿਹੜੀ ਵੀ ਕੋਈ ਹੋਰ ਲੋੜ ਹੋਊ ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਜੇ ਵੀ ਕਿਸੇ ਨੂੰ ਕਿਸੇ ਚੀਜ਼ ਦੀ ਵੀ ਲੋੜ ਆ ਤੇ ਇਟਲੀ ਵਾਲੇ ਵੀਰਾਂ ਭੈ- ਭੈਣਾਂ ਕੰਨੋਂ ਬੇਨਤੀ ਸੀਗੀ ਵੀ ਪੁੱਛ ਕੇ ਆਇਓ ਤੁਸੀਂ, ਜਿਹੜੀ ਵੀ ਕਿਸੇ ਚੀਜ਼ ਦੀ ਲੋੜ ਹੋਊਗੀ ਤੇ ਇਟਲੀ ਟਰਸਟ ਉਹਨਾਂ ਦੇ ਨਾਲ ਖੜਾ ਹੈ। ਤੇ ਹੁਣ ਅਸੀਂ ਇੱਥੋਂ ਅੰਮ੍ਰਿਤਸਰ ਸਾਹਿਬ ਤੋਂ ਰਵਾਨਾ ਹੋ ਰਹੇ ਹਾਂ ਰਵਿਦਾਸ ਨੂੰ, ਤੇ ਆਪਾਂ ਗੱਦਿਆਂ ਦੀ ਜਾ ਕੇ ਉੱਥੇ ਸੇਵਾ ਕਰਾਵਾਂਗੇ। ਸਾਰੇ ਸੇਵਾਦਾਰ ਤਿਆਰ ਨੇ ਤੇ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, Shri Guru Nanak Dev ji charity Trust Italy ਵੱਲੋਂ ਜੋ ਗੱਦਿਆਂ ਦੀ ਸੇਵਾ ਚੱਲ ਰਹੀ ਸੀ, ਇਹ ਪਰਿਵਾਰ ਆ ਜੀ, ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ ਸੀਗਾ। ਇਹ ਚਾਰ ਪਰਿਵਾਰ ਨੇ ਸੇਵਾ ਕੀਤੀ ਆ ਜੀ ਤੇ ਪਰਿਵਾਰ ਇਹ ਗੱਦੇ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।